ਥਾਈਲੈਂਡ 'ਚ U W S F F ਵੱਲੋਂ ਕਰਵਾਈ ਗਈ ਬਾਡੀਬਿਲਡਿੰਗ ਦੀ ਮੁਕਾਬਲੇਬਾਜ਼ੀ 'ਚ Hoshiarpur ਦੇ ਦੋ ਨੌਜਵਾਨਾਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਹੋਇਆਂ ਸੋਨੇ ਦੇ ਮੈਡਲ ਜਿੱਤ ਕੇ Hoshiarpur ਅਤੇ ਪੰਜਾਬ ਦਾ ਨਾਮ ਦੁਨੀਆ ਭਰ 'ਚ ਰੁਸ਼ਨਾਇਆ ਹੈ।
ਤੇਜਿੰਦਰ ਸਿੰਘ।
ਤੇਜਿੰਦਰ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਹਰਿਆਣੇ ਰਹਿਣ ਵਾਲਾ, ਫ ਪਿੰਡ ਫਤਿਹਪੁਰ।
ਠੀਕ ਹੈ ਜੀ। ਤੁਸੀਂ ਇਹ ਬਾਡੀਬਿਲਡਿੰਗ ਦੇ ਖੇਤਰ ਦੇ ਵਿੱਚ ਮੈਡਲ ਹਾਸਲ ਕੀਤੇ ਆ, ਕਿਹੜੀ ਜਗ੍ਹਾ ਕੰਪੀਟੀਸ਼ਨ ਹੋਇਆ ਸੀਗਾ ਤੇ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਜੀ ਕੰਪੀਟੀਸ਼ਨ ਥਾਈਲੈਂਡ ਵਿੱਚ ਹੋਇਆ ਸੀ। ਦੋ ਤਰੀਕ ਨੂੰ ਅਸੀਂ ਗਏ ਅਤੇ ਉੱਥੋਂ ਬਹੁਤ ਵਧੀਆ ਐਕਸਪੀਰੀਅੰਸ ਆ ਅਤੇ ਮੈਂ ਆਪਣੀ ਵੇਟ ਕੈਟਾਗਰੀ ਵਿੱਚ ਗੋਲਡ ਮੈਡਲ ਜਿੱਤ ਕੇ ਉਸ ਤੋਂ ਬਾਅਦ 'ਚ ਓਵਰਆਲ ਚੈਂਪੀਅਨਸ਼ਿਪ ਜਿੱਤ ਕੇ ਪ੍ਰੋ ਕਾਰਡ ਵੀ ਹਾਸਲ ਕੀਤਾ ਜੀ।
ਕਿਹੜੀ ਫੈਡਰੇਸ਼ਨ ਵੱਲੋਂ ਉੱਥੇ ਕਰਵਾਇਆ ਗਿਆ ਸੀ?
ਸਾਡਾ U W S F F, United World Fitness Sports and Fitness Federation.
ਠੀਕ ਹੈ ਜੀ। ਤੇ ਕਿੰਨੇ ਕੰਟਰੀਆਂ ਵੱਲੋਂ, ਕਿੰਨੀ ਕੰਟਰੀਜ਼ ਵੱਲੋਂ ਪਾਰਟੀਸਪੇਟ ਕੀਤਾ ਗਿਆ ਸੀ ਯੂਥ ਵੱਲੋਂ?
ਉੱਥੇ ਜੀ ਕਾਫੀ ਕੰਟਰੀਆਂ ਤੋਂ ਪਾਰਟੀਸਪੇਟ ਕੀਤਾ ਗਿਆ ਸੀ, ਤਾਂ ਫਿਲੀਪੀਨ, ਇੰਗਲੈਂਡ, ਥਾਈਲੈਂਡ ਦੇ ਵੀ, ਕੁਝ ਹੋਰ ਵੀ ਆਲੇ ਦੁਆਲੇ ਦੇ ਬਹੁਤ ਦੇਸ਼ਾਂ ਦੇ ਲੋਕ ਉੱਥੇ ਖਿਡਾਰੀ, ਐਥਲੀਟ ਬਹੁਤ ਆਏ ਸੀ।
ਤੁਸੀਂ ਸੈਂਕੜੇ ਨੌਜਵਾਨਾਂ ਵਿੱਚੋਂ ਤੁਸੀਂ ਇਕਲੌਤੇ ਹੋ, ਗੋਲਡ ਮੈਡਲ ਜਿੱਤਿਆ ਓਵਰਆਲ ਵੀ, ਸੋ ਕਿਹੋ ਜਿਹਾ ਫੀਲ ਕਰ ਰਹੇ ਹੋ?
ਜੀ।
ਪ੍ਰਾਊਡ ਫੀਲ ਹੋਏਗਾ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਬਹੁਤ ਪ੍ਰਾਊਡ ਫੀਲ ਹੋ ਰਿਹਾ। ਪਹਿਲੀ ਵਾਰੀ ਮੈਂ ਬਾਹਰਲੇ ਇੰਟਰਨੈਸ਼ਨਲ ਮੈਡਲ ਜਿੱਤ ਕੇ ਤਾਂ ਬਹੁਤ ਮਾਣ ਮਹਿਸੂਸ ਕਰ ਰਿਹਾ ਜੀ।
ਇਸ ਤੋਂ ਪਹਿਲਾਂ ਵੀ ਤੁਸੀਂ ਜਿੱਤੇ ਆ ਕੋਈ ਨੈਸ਼ਨਲ ਲੈਵਲ ਜਾਂ ਸਟੇਟ ਲੈਵਲ ਦੇ ਮੁਕਾਬਲੇ?
ਹਾਂਜੀ ਸਰ, ਮੈਂ ਤਕਰੀਬਨ ਸਾਰੇ ਕੰਪੀਟੀਸ਼ਨ ਜਿੱਤ ਚੁੱਕਿਆ। ਮਿਸਟਰ ਪੰਜਾਬ ਪਿਛਲੇ ਸਾਲ ਮਿਸਟਰ ਪੰਜਾਬ ਜਿੱਤਿਆ ਸੀ, ਉਸ ਤੋਂ ਪਹਿਲਾਂ ਨਾਰਥ ਇੰਡੀਆ ਵੀ ਜਿੱਤ ਚੁੱਕਿਆ ਅਤੇ ਮਿਸਟਰ ਇੰਡੀਆ ਵਿੱਚ ਵੀ ਗੋਲਡ ਮੈਡਲ ਮੇਰਾ ਹੈਗਾ ਜੀ। ਬਾਕੀ ਹੋਰ ਆਲੇ ਦੁਆਲੇ ਸਾਰੇ ਕੰਪੀਟੀਸ਼ਨ ਜਿੱਤ ਗਏ ਅਤੇ ਕਾਫੀ ਮਾਣ ਮਹਿਸੂਸ ਕਰਦਾ ਜੀ।
ਏਮ ਕਿਆ ਜੀ ਤੁਹਾਡਾ ਅੱਗੇ?
ਏਮ ਹੈ ਜੀ ਹੋਰ ਅਗਾਂਹ ਅੱਗੇ ਇੰਟਰਨੈਸ਼ਨਲ ਮੈਡਲ ਜਿੱਤ ਕੇ ਵਰਲਡ ਲੈਵਲ 'ਤੇ ਹੋਰ ਵੀ ਨਾਮ ਚਮਕਾਉਣਾ ਚਾਹੁੰਦਾ ਜੀ, ਆਪਣੇ ਘਰਦਿਆਂ ਦਾ, ਆਪਣਾ, ਆਪਣੇ ਸ਼ਹਿਰ ਦਾ, ਆਪਣੇ ਦੇਸ਼ ਦਾ।
ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਬੋਡੀ ਬਿਲਡਿੰਗ ਦੇ ਕਿੱਤੇ ਦੇ ਨਾਲ ਸੰਬੰਧ ਰੱਖਦੇ ਨੇ, ਮੁਕਾਬਲੇ ਵੀ ਜਿੱਤ ਕੇ ਆਉਂਦੇ ਨੇ, ਆਪਣੇ ਪੱਧਰ 'ਤੇ ਸਾਰਾ ਖਰਚ ਕਰਦੇ ਨੇ, ਅੱਜ ਤੱਕ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਨਹੀਂ ਸਾਥ ਦਿੱਤਾ ਜਾਂਦਾ। ਕਿਵੇਂ ਵੇਖਦੇ ਹੋ?
ਹਾਂਜੀ ਸਰ, ਇਹ ਗੱਲ ਬਿਲਕੁਲ ਸੱਚ ਹੈ ਜੀ, ਕੋਈ ਵੀ ਸਾਥ ਦੇਣ ਨੂੰ ਤਿਆਰ ਨਹੀਂ ਹੈਗਾ। ਫਿਲਹਾਲ ਹਜੇ ਤੱਕ ਕਿਸੇ ਵੀ ਸਰਕਾਰ ਵੱਲੋਂ ਜਾਂ ਕਿਸੇ ਵੀ ਲੀਡਰ ਵੱਲੋਂ ਕੋਈ ਵੀ ਇੱਕ ਰੁਪਈਏ ਦੀ ਕਿਸੇ ਨੂੰ ਕੋਈ ਮਦਦ ਨਹੀਂ ਕੀਤੀ ਗਈ। ਹੁਣ ਤੱਕ ਜਿੰਨਾ ਵੀ ਇੱਥੇ ਤੱਕ ਪਹੁੰਚਣ ਵਿੱਚ ਮੇਰੇ ਘਰਦਿਆਂ ਦਾ ਅਤੇ ਮੇਰਾ ਆਪਣਾ ਹੀ ਯੋਗਦਾਨ ਹੈ। ਹਜੇ ਤੱਕ ਕਿਸੇ ਨੇ ਕਦੀ ਪੁੱਛਿਆ ਵੀ ਨਹੀਂ ਕਿ ਤੁਹਾਨੂੰ ਟਿਕਟ ਦੀ ਜਾਂ ਸਪੋਂਸਰਸ਼ਿਪ ਦੀ ਕਿਸੇ ਚੀਜ਼ ਦੀ ਲੋੜ ਹੈਗੀ ਜਾਂ ਨਹੀਂ ਹੈਗੀ। ਹਜੇ ਤੱਕ ਜੋ ਵੀ ਕਰ ਰਹੇ ਹਾਂ, ਸਾਰਾ ਕੁਛ ਆਪਣੀ ਮਿਹਨਤ 'ਤੇ, ਆਪਣੇ ਪੈਸਿਆਂ 'ਤੇ, ਆਪਣੇ ਆਪ ਹੀ ਕਰ ਰਹੇ ਹਾਂ ਜੀ।
ਕਿਆ ਨਾਮ ਹੈ ਭਾਜੀ?
ਭਾਜੀ ਮੇਰਾ ਨਾਮ ਹਿਮਾਂਸ਼ੂ ਤਕਿਆਰ ਹੈ ਜੀ।
ਜੀ ਹਿਮਾਂਸ਼ੂ ਜੀ, ਤੁਸੀਂ ਵੀ ਥਾਈਲੈਂਡ ਦੇ ਵਿੱਚ ਜੋ ਕੰਪੀਟੀਸ਼ਨ ਹੋਈ ਸੀ ਉਸ ਵਿੱਚ ਪਾਰਟੀਸਪੇਟ ਕੀਤਾ ਸੀ, ਤਾਂ ਕੀ ਰਿਜ਼ਲਟ ਰਿਹਾ ਤੁਹਾਡਾ ਜੀ?
ਹਾਂਜੀ। ਸਰ ਮੇਰਾ ਰਿਜ਼ਲਟ ਸਰ ਮੈਂ ਡਬਲ ਗੋਲਡ ਅਤੇ ਇੱਕ ਸਿਲਵਰ ਮੈਡਲ ਆਪਣੀ ਕੈਟਾਗਰੀ 'ਚ ਕੀਤਾ ਆ। ਮੇਰਾ ਇੱਕ ਜੂਨੀਅਰ ਅਤੇ ਇੱਕ ਸੀਨੀਅਰ ਦੇ ਵਿੱਚ ਗੋਲਡ ਆਇਆ ਅਤੇ ਇੱਕ ਜੂਨੀਅਰ ਦੇ ਵਿੱਚ ਸੈਕਿੰਡ ਪਲੇਸ ਆਈ ਹੈ ਮੇਰੀ।
ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਹਦੇ ਬੋਡੀ ਬਿਲਡਿੰਗ ਦੇ ਕਿੱਤੇ ਨਾਲ ਜੁੜੇ ਹੋ?
ਸਰ ਵੈਸੇ ਮੈਂ ਫਿਟਨੈਸ ਪ੍ਰੋਫੈਸ਼ਨ ਦੇ ਵਿੱਚ ਛੇ ਸਾਲਾਂ ਤੋਂ ਆਪਣੀ ਜਰਨੀ ਪ੍ਰੋਸੀਡ ਕਰ ਰਿਹਾ, ਬਟ ਕੰਪੀਟੀਟਿਵ ਬੋਡੀ ਬਿਲਡਿੰਗ ਮੈਂ ਲਾਸਟ ਈਅਰ ਤੋਂ ਸ਼ੁਰੂ ਕੀਤੀ ਹੈ ਜੀ।
ਤੇ ਤਾਂ ਅੱਜ ਇਸ ਮੁਕਾਮ 'ਤੇ ਪਹੁੰਚੇ ਹੋ, ਸੋ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਭਾਜੀ ਬਾਈ ਸਾਲ ਦੀ ਉਮਰ 'ਚ ਹੋ ਕੇ ਆਪਣੇ ਦੇਸ਼ ਨੂੰ ਦੂਜੀ ਕੰਟਰੀ 'ਚ ਰਿਪਰੈਜ਼ੈਂਟ ਕਰਨਾ ਸਰ ਮੇਰੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ। ਮੇਰਾ ਫਸਟ ਇੰਟਰਨੈਸ਼ਨਲ ਕੰਪੀਟੀਸ਼ਨ ਸੀ, ਮੈਂ ਆਪਣੇ ਫਸਟ ਇੰਟਰਨੈਸ਼ਨਲ ਕੰਪੀਟੀਸ਼ਨ ਦੇ ਵਿੱਚ ਹੀ ਜਿੱਤ ਹਾਸਲ ਕੀਤੀ ਹੈ ਅਤੇ ਆਪਣੇ ਘਰ ਪਰਿਵਾਰ ਅਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਕੇ ਆਇਆ ਜੀ।
ਏਮ ਕਿਆ ਹੈ ਤੁਹਾਡਾ ਜੀ?
ਸਰ ਮੇਰਾ ਇਹੀ ਏਮ ਹੈ ਜੀ ਕਿ ਮੈਂ ਸਾਰੇ ਯੂਥ ਨੂੰ ਇਸ ਚੀਜ਼ 'ਚ ਅੱਗੇ ਵਧਾਵਾਂ, ਸਹੀ ਤਰੀਕੇ ਨਾਲ ਵਧਾਵਾਂ, ਨਸ਼ੇ ਪੱਤੇ ਤੋਂ ਦੂਰ ਰੱਖਾਂ ਅਤੇ ਫਿਟਨੈਸ 'ਚ ਹੋਰ ਉਹਨਾਂ ਨੂੰ ਅੱਗੇ ਵਧਾਵਾਂ।
ਆਪਾਂ ਵੇਖਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਯੂਥ ਹੈ, ਨੌਜਵਾਨੀ ਹੈ, ਉਹ ਜ਼ਿਆਦਾਤਰ ਜਿਹੜਾ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੀ ਹੈ।
ਬਿਲਕੁਲ ਸਰ।
ਇੱਕ ਤੁਹਾਡੇ ਵਰਗੇ ਨੌਜਵਾਨ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਆ, ਆਪਣੀ ਸਿਹਤ ਪ੍ਰਤੀ ਤੁਸੀਂ ਜਿਹੜਾ ਕਿ ਚੰਗਾ ਸੁਨੇਹਾ ਦਿੱਤਾ ਹੈ।
ਹਾਂਜੀ।
ਸੋ ਕਿਸ ਤਰ੍ਹਾਂ ਵੇਖਦੇ ਹੋ ਅੱਜ ਦੇ ਇਸ ਸਮੇਂ ਦੇ ਵਿੱਚ ਇਸ ਤਰ੍ਹਾਂ ਜੋ ਨਸ਼ਿਆਂ ਦਾ ਦਬਦਬਾ ਵੱਧਦਾ ਜਾ ਰਿਹਾ, ਜਾਂ ਕੀ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ?
ਸਰ ਸਰਕਾਰਾਂ ਨੂੰ ਤਾਂ ਇਹੀ ਮੇਰੇ ਵੱਲੋਂ ਅਪੀਲ ਹੈਗੀ ਹੈ ਕਿ ਨਸ਼ੇ ਪੱਤੇ ਨੂੰ ਥੋੜ੍ਹਾ ਕੰਟਰੋਲ ਕਰਕੇ ਯੂਥ ਨੂੰ ਸਹੀ ਰਾਹ ਵੱਲ ਪਾਓ, ਕਿ ਉਹਨਾਂ ਨੂੰ ਚੰਗੀ ਸਿੱਖਿਆ ਦਿਓ ਕਿ ਤੁਸੀਂ ਆਪਣੇ ਸਿਹਤ ਤੋਂ ਵੱਧ ਕੇ ਤੁਹਾਡੇ ਸਰੀਰ 'ਚ ਕੁਛ ਨਹੀਂ ਹੈਗਾ। ਨਸ਼ੇ ਪੱਤੇ ਅੱਜ ਦੀ ਗੇਮ ਹੈਗੀ ਹੈ, ਕੱਲ੍ਹ ਦੀ ਹੈ ਨਹੀਂ। ਸਰੀਰ ਸਾਡੇ ਜ਼ਿੰਦਗੀ ਭਰ ਸਾਡੇ ਨਾਲ ਰਹੂਗਾ ਅਤੇ ਸਰੀਰ ਤੋਂ ਵੱਧ ਕੁਛ ਵੀ ਨਹੀਂ ਹੈਗਾ। ਮੈਂ ਤਾਂ ਨੌਜਵਾਨਾਂ ਨੂੰ ਉਹੀ ਕਹੂੰਗਾ, ਤੁਸੀਂ ਸਹੀ ਖਾਓ ਪੀਓ ਆਪਣਾ ਅਤੇ ਆਪਣੇ ਘਰ ਪਰਿਵਾਰ ਵੱਲ ਦੇਖੋ ਅਤੇ ਆਪਣੀ ਸਿਹਤ ਬਣਾਓ, ਜਿਸ ਕਰਕੇ ਤੁਸੀਂ ਵੀ ਖੁਸ਼ ਰਹੋਗੇ, ਤੁਹਾਡੇ ਘਰ ਦੇ ਵੀ ਖੁਸ਼ ਰਹੋਗੇ, ਤੁਸੀਂ ਸੁਖੀ ਜ਼ਿੰਦਗੀ ਜੀਓਗੇ।